ਸੰਗਤ ਜੀ, ਬਹੁਤ ਹੀ ਜ਼ਿਆਦਾ ਸ਼ਰਮਸਾਰ ਕਰਨ ਵਾਲੀ ਘਟਨਾ ਹੋਈ। ਕੱਲ੍ਹ ਮੈਂ ਸ਼੍ਰੀ fatehgarh sahib ਵਿਖੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਜਿਹੜੇ ਦਿਵਸ ਚੱਲ ਰਹੇ ਨੇ, ਉੱਥੇ ਮੱਥਾ ਟੇਕਣ ਗਿਆ, ਦਰਸ਼ਨ ਕਰਨ ਗਿਆ ਸੀ। ਤਾਂ ਉੱਥੇ ਜਦੋਂ ਅਸੀਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਜਿਹੜੀ ਪਰਿਕਰਮਾ ਹੁੰਦੀ ਆ, ਲਾਈਨ ਲੱਗੀ ਹੁੰਦੀ ਆ ਸੰਗਤ ਦੀ, ਉਸ ਦੇ ਵਿੱਚ ਖੜ੍ਹੇ ਸੀ ਤੇ ਅੱਗੇ ਜਿਵੇਂ ਉਹ ਟੋਲੇ ਬਣਾ ਕੇ ਟੋਲਾ ਦਰ ਟੋਲਾ ਅੱਗੇ ਕੱਢਦੇ ਨੇ ਉੱਥੇ ਸੇਵਾਦਾਰ, ਉਸ ਤਰ੍ਹਾਂ ਹੀ ਹੌਲੀ ਹੌਲੀ ਮੱਥਾ ਟੇਕਣ ਲਈ ਅੱਗੇ ਵਧ ਰਹੇ ਸੀ। ਤਾਂ ਹੁੰਦਾ ਕੀ ਹੈ, ਧਿਆਨ ਨਾਲ ਸੁਣ ਕੇ ਜਾਇਓ ਤੇ ਫਿਰ ਅੰਤ ਦੇ ਵਿੱਚ ਇਹ ਦੱਸਿਓ ਕਿ ਕੀ ਇਹ ਠੀਕ ਹੋਇਆ ਜਾਂ ਆਉਣ ਵਾਲੇ ਸਮੇਂ 'ਚ ਇਸ ਘਟਨਾ ਨਾਲ ਜੁੜੀ ਹੋਈ ਜੋ ਵੀ ਚੀਜ਼ ਅੱਗੇ ਆਉਣੀ ਆ ਤੁਹਾਡੇ, ਕੀ ਉਹ ਆਉਣੀ ਚਾਹੀਦੀ ਹੈ ਜਾਂ ਨਹੀਂ। ਜਦੋਂ ਅਸੀਂ ਪਰਿਕਰਮਾ ਦੇ ਵਿੱਚ ਲੱਗੇ ਹੋਏ ਸੀ ਤਾਂ ਮੇਰੇ ਅੱਗੇ ਇੱਕ ਪਰਿਵਾਰ ਸੀ ਪੂਰਾ, ਜੋ ਕਿ ਦੇਖਣ ਤੋਂ ਪਤਾ ਲੱਗਦਾ ਸੀ ਕਿ ਉੱਥੇ ਇੱਕ ਬਜ਼ੁਰਗ ਮਾਤਾ ਸੀ, ਇੱਕ ਉਸ ਦਾ ਮੁੰਡਾ ਸੀ, ਇੱਕ ਉਸ ਦਾ ਪੋਤਾ ਸੀ ਤੇ ਇੱਕ ਉਸ ਦੀ ਨੂੰਹ ਸੀ ਤੇ ਇੱਕ ਉਸ ਦੀ ਕੁੜੀ ਸੀ ਜੋ ਕਿ ਹਲੇ ਕੁਆਰੀ ਸੀ, ਜਿਸ ਦੀ ਉਮਰ ਹਲੇ ਮਸਾਂ ਵੀਹ ਤੋਂ ਇੱਕੀ ਸਾਲ ਹੋਵੇਗੀ। ਤਾਂ ਜਦੋਂ ਮੈਂ ਅੱਗੇ ਦੇਖ ਹੀ ਰਹੇ ਸੀ, ਅਸੀਂ ਸਾਰੇ ਵਾਹਿਗੁਰੂ ਵਾਹਿਗੁਰੂ ਕਰਦੇ ਜਾ ਰਹੇ ਸੀ, ਤਾਂ ਉਸ ਪਰਿਵਾਰ ਦੀ ਜਿਹੜੀ ਉਹ ਕੁੜੀ ਸੀ ਨੌਜਵਾਨ, ਉਸ ਦੇ ਬਰਾਬਰ ਇੱਕ ਸੱਠ ਤੋਂ ਪੈਂਹਠ ਸਾਲ ਦਾ ਬਜ਼ੁਰਗ ਜਾ ਰਿਹਾ ਸੀ ਨਾਲ ਹੀ ਮੱਥਾ ਟੇਕਣ। ਉਸ ਦੇ ਦਸਤਾਰ ਸਜਾਈ ਹੋਈ, ਪੂਰਨ ਦਾੜ੍ਹਾ ਪ੍ਰਕਾਸ਼, ਚਿੱਟੇ ਕੁੜਤੇ ਪਜਾਮੇ ਤੋਂ ਦੀ ਜੈਕਟ ਪਾਈ ਹੋਈ ਤੇ ਉਸ ਦੇ ਅੰਮ੍ਰਿਤ ਵੀ ਉਸ ਦਾ ਛਕਿਆ ਹੋਇਆ ਸੀ। ਤਾਂ ਦੇਖਣ ਨੂੰ ਪੂਰਨ ਗੁਰਸਿੱਖ ਲੱਗ ਰਿਹਾ ਸੀ। ਤਾਂ ਜਦੋਂ ਹੌਲੀ ਹੌਲੀ ਅੱਗੇ ਜਾ ਰਹੇ ਸੀ ਅਸੀਂ, ਤਾਂ ਪਹਿਲਾਂ ਤਾਂ ਉਸ ਕੁੜੀ ਨੇ ਮੁੜ ਕੇ ਦੋ ਤਿੰਨ ਵਾਰ ਉਸ ਬਜ਼ੁਰਗ ਵੱਲ ਦੇਖਿਆ। ਮੈਂ ਥੋੜ੍ਹਾ ਚਿਰ ਬਾਅਦ ਕੀ ਦੇਖਦਾ ਹਾਂ ਤੇ ਉਹ ਜਿਹੜੀ ਨੌਜਵਾਨ ਕੁੜੀ ਹੁੰਦੀ ਆ, ਉਹ ਬਜ਼ੁਰਗ ਦੇ ਕੱਪੜੇ ਫੜ ਕੇ ਐ ਖਿੱਚ ਲੈਂਦੀ ਹੈ ਤੇ ਉਸ ਨੂੰ ਐ ਧੱਕਾ ਮਾਰਦੀ ਹੈ। ਉਹ ਜਦੋਂ ਦੂਸਰੀ ਸੰਗਤ ਦੇ ਉੱਪਰ ਡਿੱਗਦਾ ਹੈ, ਉੱਥੇ ਥੋੜ੍ਹਾ ਜਿਹਾ ਰੌਲਾ ਪੈਂਦਾ ਹੈ, ਜ਼ਿਆਦਾ ਨਹੀਂ। ਤਾਂ ਉਹ ਕੁੜੀ ਦੱਸਦੀ ਹੈ ਕਿ ਇਹ ਬਜ਼ੁਰਗ ਕਾਫੀ ਪਿੱਛੇ ਤੋਂ ਲੈ ਕੇ ਜਦੋਂ ਦੀ ਮੈਂ ਲਾਈਨ 'ਚ ਲੱਗੀ ਹਾਂ, ਮੇਰੇ ਨਾਲ ਖਹਿੰਦਾ ਆ ਰਿਹਾ ਹੈ ਤੇ ਆਪਣੇ ਕੱਛਾਂ 'ਚ ਹੱਥ ਦੇ ਕੇ ਰੱਖੇ ਹੋਏ ਨੇ ਤੇ ਇੱਧਰ ਕੱਛਾਂ ਦੇ ਵਿੱਚ ਦੀ ਇੱਦਾਂ ਹੱਥ ਪਾ ਕੇ ਉਹ, ਤਾਂ ਉਸਨੇ ਇੱਕ ਬਹੁਤ ਹੀ ਭੈੜੀ ਗੱਲ ਦੱਸੀ ਜੋ ਦੱਸਦੇ ਹੋਏ ਤੇ ਉੱਥੇ ਸੁਣਦੇ ਹੋਏ ਵੀ ਸ਼ਰਮ ਆਈ। ਉਹ ਬਜ਼ੁਰਗ ਆਪਣੀਆਂ ਕੱਛਾਂ ਦੇ ਵਿੱਚ ਦੀ ਬਾਂਹ ਦੇ ਥੱਲੋਂ ਦੀ ਹੱਥ ਪਾ ਕੇ ਉਸ ਨੌਜਵਾਨ ਕੁੜੀ ਦੀਆਂ ਛਾਤੀਆਂ ਨੂੰ ਟੱਚ ਕਰ ਰਿਹਾ ਸੀ ਗਲਤ ਤਰੀਕੇ ਨਾਲ। ਤਾਂ ਜਦੋਂ ਉੱਥੇ ਇਹ ਗੱਲ ਉਸਦੇ ਪਰਿਵਾਰ ਨੂੰ ਪਤਾ ਲੱਗੀ ਤੇ ਆਲੇ ਦੁਆਲੇ ਸੰਗਤ ਨੂੰ ਪਤਾ ਲੱਗੀ, ਤਾਂ ਉਹ ਬਜ਼ੁਰਗ ਮੁੱਕਰ ਗਿਆ ਪਹਿਲਾਂ ਤਾਂ ਕਿ ਨਹੀਂ ਜੀ, ਭੀੜ ਬਹੁਤ ਹੈ ਇੱਥੇ, ਧੱਕੇ ਤਾਂ ਇੱਦਾਂ ਹੀ ਲੱਗਦੇ ਨੇ, ਇਹ ਕੁੜੀ ਨੂੰ ਵਹਿਮ ਹੋ ਗਿਆ, ਇਹ ਤਾਂ ਮੇਰੇ ਪੋਤੀ ਵਰਗੀ ਆ, ਇਹ ਤਾਂ ਇਹ ਆ। ਪਰ ਉਹ ਪੜ੍ਹੀ ਲਿਖੀ ਨੌਜਵਾਨ ਕੁੜੀ ਸੀ, ਉਹ ਕਹਿੰਦੀ ਬਾਪੂ ਜੀ ਮੈਂ ਬਹੁਤ ਟਾਈਮ ਦੀ ਤੁਹਾਡੀ ਉਮਰ ਦਾ ਲਿਹਾਜ਼ ਕਰ ਰਹੀ ਹਾਂ ਤੇ ਤੁਹਾਨੂੰ ਕੂਹਣੀ ਨਾਲ ਪਰੇ ਧੱਕਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਤੁਸੀਂ ਹੁਣ ਆਪਣੀ ਹੱਦ ਪਾਰ ਕਰਕੇ ਮੇਰੀਆਂ ਛਾਤੀਆਂ ਤੱਕ ਆਪਣਾ ਹੱਥ ਲੈ ਆਂਦਾ ਤੇ ਹੁਣ ਮੈਂ ਬਰਦਾਸ਼ਤ ਨਹੀਂ ਕਰੂੰਗੀ। ਤਾਂ ਉੱਥੇ ਹੁੰਦਾ ਕੀ ਹੈ ਜੀ, ਕੁਝ ਸਿਆਣੇ ਬੰਦੇ ਕਹਿੰਦੇ ਨੇ ਕਿ ਜੇ ਇੱਥੇ ਰੌਲਾ ਪੈ ਗਿਆ ਤਾਂ ਇੱਥੇ ਬਹੁਤ ਹੀ ਵੱਡੀ ਬਦਨਾਮੀ ਵੀ ਹੋਊਗੀ ਤੇ ਇੱਥੇ ਰੌਲਾ ਪੈ ਗਿਆ ਤਾਂ ਪਿੱਛੇ ਜਿਹੜੀ ਸੰਗਤ ਆ ਰਹੀ ਆ, ਕਿਉਂਕਿ ਬਹੁਤ ਹੀ ਜ਼ਿਆਦਾ ਗਿਣਤੀ 'ਚ ਉੱਥੇ ਸੰਗਤ ਹੁੰਦੀ ਆ, ਇੰਨਾ ਸਮਾਂ ਨਹੀਂ ਹੁੰਦਾ ਕਿ ਉੱਥੇ ਕੋਈ ਲੜ ਪਵੇ ਤੇ ਪਿੱਛੇ ਸੰਗਤ ਦਾ ਮਤਲਬ ਇੰਨਾ ਇਕੱਠ ਹੋ ਜਾਂਦਾ, ਅੱਗਿਓਂ ਪਿੱਛੋਂ ਹੋ ਸਕਦਾ ਕਿ ਸੰਗਤ ਉਸ ਬਜ਼ੁਰਗ ਨੂੰ ਮਾਰ ਕੁੱਟ ਕਰਦੀ ਤੇ ਉੱਥੇ ਹੀ ਉਸਦੇ ਸਾਹ ਪੂਰੇ ਹੋ ਜਾਂਦੇ। ਤਾਂ ਉਹ ਬਜ਼ੁਰਗ ਨੂੰ ਉੱਥੋਂ ਪਰਕਰਮਾ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਜੋ ਉਸ ਕੁੜੀ ਦਾ ਭਰਾ ਹੁੰਦਾ ਹੈ ਉਹ ਪਿੱਛੇ ਹੀ ਬਜ਼ੁਰਗ ਦੇ ਜਾਂਦਾ ਹੈ ਤੇ ਉੱਥੇ ਉਹਦੇ ਪਿੱਛੇ ਪਿੱਛੇ ਜਾਂਦਾ ਹੈ। ਤਾਂ ਬਜ਼ੁਰਗ ਜਦੋਂ ਗੁਰੂ ਘਰ ਤੋਂ ਬਾਹਰ ਨਿਕਲ ਕੇ ਜਿਹੜਾ ਭਾਈ ਮੋਤੀ ਰਾਮ ਮਹਿਰਾ ਜੀ ਦੇ ਗੁਰੂ ਘਰ ਵੱਲ ਨੂੰ ਰੇਲਵੇ ਟਰੈਕ ਦੇ ਪਾਰ ਕਰਕੇ ਰਸਤਾ ਜਾਂਦਾ, ਉਸ ਰੋਡ ਵੱਲ ਨੂੰ ਉਹ ਭੱਜਦਾ ਹੈ ਤੇ ਪਿੱਛੇ ਹੀ ਉਸ ਦੇ ਉਹ ਮੁੰਡਾ ਉਸ ਕੁੜੀ ਦਾ ਜਿਹੜਾ ਭਰਾ ਹੁੰਦਾ ਉਹਦੇ ਪਿੱਛੇ ਜਾਂਦਾ ਹੈ ਤੇ ਉੱਥੇ ਰੇਲਵੇ ਟਰੈਕ ਦੇ ਕਿਨਾਰੇ ਤੇ ਲਿਜਾ ਕੇ ਉਹਨੂੰ ਘੜੀਸ ਕੇ ਉਹ ਥੋੜ੍ਹਾ ਸਾਈਡ ਤੇ ਟਰੈਕ ਤੇ ਲੈ ਕੇ ਜਾਂਦਾ ਹੈ ਤੇ ਉੱਥੇ ਉਸ ਦਾ ਇੰਨਾ ਕੁ ਕੁਟਾਪਾ ਕਰਦਾ ਹੈ ਦਾ ਪਤਾ ਮੈਂ ਵੀਡੀਓ ਵੀ ਬਣਾਈ ਹੈ।
ਉੱਥੇ ਜਾ ਕੇ ਜਦੋਂ ਉਸਦੀ ਕੁੱਟਮਾਰ ਹੋਣ ਲੱਗੀ ਤਾਂ ਬਹੁਤ ਭੀੜ ਇਕੱਠੀ ਹੋ ਗਈ। ਤਾਂ ਉਹ ਜਦੋਂ ਮੁੰਡਾ ਦੱਸ ਰਿਹਾ ਸੀ ਕਿ ਇਹ ਇੱਦਾਂ ਮੇਰੀ ਭੈਣ ਨਾਲ ਕਰਕੇ ਆਇਆ, ਤਾਂ ਉਹ ਮੁੱਕਰ ਰਿਹਾ ਸੀ ਸ਼ਰੇਆਮ। ਤਾਂ ਮੈਂ ਪਿੱਛੇ ਜਾ ਕੇ ਇਹ ਗੱਲ ਦੱਸੀ ਲੋਕਾਂ ਨੂੰ ਕਿ ਇਹ ਵੀਰ ਬਿਲਕੁਲ ਸੱਚ ਬੋਲ ਰਿਹਾ, ਇਸ ਬਜ਼ੁਰਗ ਨੇ ਇਹ ਗਲਤੀ ਕੀਤੀ ਹੈ। ਤੇ ਉੱਥੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਦੀ ਕੋਈ ਕਾਨਫਰੰਸ ਚੱਲ ਰਹੀ ਸੀ, ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਉਹ ਆਏ ਹੋਏ ਸੀ। ਤਾਂ ਬਹੁਤੇ ਲੋਕਾਂ ਨੇ ਕਿਹਾ ਕਿ ਇਹਨੂੰ ਸਿਮਰਨਜੀਤ ਮਾਨ ਇਸ ਟਾਈਮ ਸਟੇਜ ਤੋਂ ਬੋਲ ਰਹੇ ਨੇ, ਉੱਥੇ ਲੈ ਕੇ ਜਾਓ, ਉਹ ਫਿਰ ਇਹਨੂੰ ਬੰਦਾ ਬਣਾਉਣਗੇ। ਪਰ ਬਹੁਤ ਸਾਰੇ ਲੋਕਾਂ ਦੀ ਰਲਵੀਂ ਮਿਲਵੀਂ ਰਾਏ ਸੀ। ਹੁਣ ਜੇ ਮੈਂ ਚਾਹਾਂ ਇੱਥੇ ਵੀਡੀਓ ਲਾ ਸਕਦਾ, ਪਰ ਮੈਨੂੰ ਨਹੀਂ ਲੱਗਦਾ ਕਿ ਉਸ ਬਜ਼ੁਰਗ ਦੀ ਵੀ ਬੇਇੱਜ਼ਤੀ ਹੋਵੇ ਤੇ ਉਸ ਪਰਿਵਾਰ ਦੇ ਮੈਂਬਰ ਦਾ ਵੀ ਕਿਸੇ ਦਾ ਚਿਹਰਾ ਅੱਗੇ ਆਵੇ। ਗੱਲ ਸੋਚਣ ਵਾਲੀ ਤਾਂ ਇਹ ਹੈ ਕਿ ਤੁਸੀਂ ਸ਼ਹੀਦੀ ਦਿਵਸਾਂ ਦੇ ਵਿੱਚ ਜਾਂਦੇ ਹੋ, ਤੁਹਾਡੇ ਖੁਦ ਦੇ ਗਾਤਰਾ ਪਾਇਆ ਹੋਇਆ, ਤੁਹਾਡੀ ਉਮਰ ਕਿਹੋ ਜਿਹੀ ਆ ਤੇ ਤੁਸੀਂ ਕਿਹੋ ਜਿਹੀਆਂ ਹਰਕਤਾਂ ਕਰ ਰਹੇ ਹੋ। ਮਤਲਬ ਫਿਰ ਇਹ ਕਈ ਲੋਕ ਸਾਨੂੰ ਕਹਿੰਦੇ ਨੇ ਕਿ ਤੂੰ ਸਿੱਖੀ ਬਾਰੇ ਬਹੁਤ ਗੱਲ ਕਰਦਾ, ਤੇਰੀ ਦਾੜ੍ਹੀ ਕਿੱਥੇ ਆ, ਤੇਰੇ ਤੇਰੀਆਂ ਦਾੜ੍ਹੀ ਕੱਟੀ ਹੋਈ ਆ, ਤੂੰ ਨਹੀਂ ਸਿੱਖੀ ਬਾਰੇ ਬੋਲ ਸਕਦਾ। ਕਿਉਂ ਬਈ? ਉਹ ਬਾਬੇ ਦਾ ਤਾਂ ਸਾਰਾ ਕੁਝ ਪੂਰਨ ਸੀ, ਉਹ ਤਾਂ ਗੁਰਸਿੱਖ ਬਾਣੇ ਦੇ ਵਿੱਚ ਸੀ, ਅੰਮ੍ਰਿਤ ਵੀ ਛਕਿਆ ਹੋਇਆ ਸੀ, ਉਸ ਦੀ ਕਰਤੂਤ ਕੀ ਆ? ਹਰ ਇੱਕ ਬੰਦਾ ਪੂਰਨ ਗੁਰਸਿੱਖ ਦੇ ਜਿਹੜਾ ਭੇਸ ਦੇ ਵਿੱਚ ਆ, ਉਹ ਗੁਰੂ ਦਾ ਸਿੰਘ ਨਹੀਂ ਹੁੰਦਾ। ਸਿੱਖੀ ਅੰਦਰਲੇ ਜਜ਼ਬਾਤਾਂ ਦੀ ਗੱਲ ਹੈ, ਨਾ ਕਿ ਬਾਹਰੀ ਦਿਖਾਵੇ ਦੀ। ਇਸ ਪੂਰੀ ਘਟਨਾ ਤੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।